ਕਹਿੰਦੇ ਨੇ ਕਿ Canadians ਦਾ ਜਿਹੜਾ ਰੁਝਾਨ ਹੈ, ਉਹ ਅਮਰੀਕਾ ਜਾਣ ਦਾ ਥੋੜਾ ਜਿਹਾ ਘਟਦਾ, ਥੋੜਾ ਨਹੀਂ, ਕਾਫੀ ਘਟਦਾ ਗਿਆ।
ਕਾਫੀ ਘੱਟ।
ਲੋਕ ਟਿਕਟਾਂ ਲੈ ਹੀ ਨਹੀਂ ਰਹੇ, ਕੈਂਸਲ, ਪਹਿਲਾਂ ਤਾਂ ਕੈਂਸਲ ਕਰਾ ਰਹੇ ਸੀ ਜਿਹੜੀ ਪੁਰਾਣੀਆਂ ਕੀਤੀਆਂ ਹੋਈਆਂ ਸੀ, ਤੇ ਹੁਣ ਉਹ ਕਹਿੰਦੇ ਨੇ ਟਿਕਟ ਕਾਊਂਟਰ ਖਾਲੀ ਪਏ ਨੇ, ਯਾਨੀ ਕਿ ਜਿਹੜਾ ਆਨਲਾਈਨ ਟਿਕਟ ਕਾਊਂਟਰ ਕਹਿੰਦੇ ਆ ਅੱਜਕੱਲ।
ਹੂੰ ਹੂੰ
ਵੈਸਟ ਜੈਟ ਨੇ US ਦੇ 9 ਰੂਟ ਜਿਹੜੇ ਨੇ ਉਹ ਬਿਲਕੁਲ ਕੈਂਸਲ ਕਰਨ ਦਾ ਇੱਕ ਫੈਸਲਾ ਕੀਤਾ ਜੀ, ਸਸਪੈਂਡ ਕੀਤਾ, ਕੈਂਸਲ ਨਹੀਂ, ਸਸਪੈਂਡ ਕਰਤਾ ਜੀ।
ਉਹਦਾ ਕਾਰਨ ਇਹੀ ਅਸਲ ਦੇ ਵਿੱਚ ਪਤਾ ਕੀ ਹੈ, ਜਦੋਂ ਹੁਣ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਛੁੱਟੀਆਂ ਹੋਣੀਆਂ ਜੁਲਾਈ ਅਗਸਤ ਦੇ ਵਿੱਚ, ਔਰ ਲੋਕੀ ਮਈ ਦੇ ਵਿੱਚ, ਅਪ੍ਰੈਲ ਦੇ ਵਿੱਚ ਪਹਿਲਾਂ ਬੁਕਿੰਗ ਕਰ ਲੈਂਦੇ ਸੀ, ਕਿਉਂਕਿ ਨੇੜੇ ਜਾ ਕੇ ਕਾਫੀ ਮਹਿੰਗਾ ਹੋ ਜਾਂਦਾ ਸੀ ਜਾਣਾ ਆਉਣਾ। ਹੁਣ ਲੋਕ ਪਤਾ ਲੱਗ ਗਿਆ ਵੈਸਟਜੈਟ ਨੂੰ ਤੇ ਏਅਰ ਕੈਨੇਡਾ ਨੂੰ ਵੀ, ਕਿਉਂਕਿ ਦੋਵੇਂ ਹੀ ਸਾਡੇ ਜਿਹੜੇ ਇੱਥੋਂ ਦੇ ਏਅਰਲਾਈਨਸ ਹੈਗੀਆਂ। ਵੈਸਟਜੈਟ ਤਾਂ ਤੁਹਾਨੂੰ ਪਤਾ ਸਾਡੀ ਲੋਕਲ ਇੱਥੋਂ ਦੀ calgary ਦੀ ਹੈਗੀ ਆ। ਸੋ ਇਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਦੀ ਚਾਲ ਢਾਲ ਤੋਂ ਕਿ ਐਤਕੀ ਟਿਕਟਾਂ ਟੁਕਟਾਂ ਜ਼ਿਆਦਾ ਵਿਕਦੀਆਂ ਨਹੀਂ, ਬੜੀ ਜ਼ਿਆਦਾ ਡਿਮਾਂਡ ਘਟ ਗਈ ਆ। ਤੇ ਇਹਨਾਂ ਨੇ ਫਿਰ ਉਸ ਹਿਸਾਬ ਨਾਲ, ਤੁਹਾਨੂੰ ਪਤਾ ਕਿ ਜਦੋਂ ਇਹਨਾਂ ਦੇ ਖਰਚਿਆਂ ਦਾ ਹਿਸਾਬ ਲੈ ਲਈਏ ਜਾਂ ਕੁਛ ਕਰ ਲਈਏ, ਜਿੰਨਾ ਚਿਰ ਇਹਨਾਂ ਦੀ ਫਲਾਈਟ ਜਿਹੜੀ ਆ ਉਹ 70 80 90% ਨਹੀਂ ਭਰਦੀ, ਤਾਂ ਓਨਾ ਚਿਰ ਤੁਹਾਨੂੰ ਪਤਾ ਕਿ ਇਹਨਾਂ ਨੂੰ ਫਿਰ ਫਲਾਈਟਾਂ ਚਲਾਉਣੀਆਂ ਔਖੀਆਂ ਹੋ ਜਾਂਦੀਆਂ, ਮਹਿੰਗਾ ਪੈਂਦਾ ਕੰਮ, ਕਿਉਂਕਿ ਏਅਰਪੋਰਟਾਂ ਦੇ ਖਰਚੇ ਬੜੇ ਹੈਗੇ।
ਬਿਲਕੁਲ ਸਹੀ।
ਜਿਹੜੇ ਵੀ ਏਅਰਪੋਰਟ ਜਾਂਦੇ ਉੱਥੋਂ ਦਾ ਤੁਸੀਂ ਉਹਨਾਂ ਦੇ ਆਪਦੇ ਜਿਹੜੇ ਉਹ ਕਾਫੀ ਇਹਨਾਂ ਤੋਂ ਪੇ ਕਰਨਾ ਪੈਂਦਾ। ਹੁਣ ਇੱਕ ਕੰਪੀਟੀਸ਼ਨ ਦੇ ਵਿੱਚ ਤੁਹਾਨੂੰ ਪਤਾ ਕਿ ਟਿਕਟਾਂ ਵੀ ਥੋੜੀਆਂ ਬਹੁਤ ਸਸਤੀਆਂ ਕਰਨੀਆਂ ਪੈਂਦੀਆਂ, ਜਦੋਂ ਜਿਹੜੀਆਂ ਸਸਤੀਆਂ ਕੰਪਨੀਆਂ ਕੰਪੀਟ ਕਰਦੀਆਂ ਨਾਲ।